ਬਸੰਤ ਪੰਚਮੀ ਦਾ ਦਿਹਾੜਾ ਅੱਜ ਬੜੀ ਧੂਮ-ਧਾਮ ਦੇ ਨਾਲ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ। ਉਸੇ ਜਗ੍ਹਾ ਅਸੀਂ ਸ਼ਹੀਦ ਊਧਮ ਸਿੰਘ ਨਗਰ ਪਹੁੰਚੇ ਹਾਂ ਨਕੋਦਰ ਦੇ ਵਿੱਚ, ਜਿੱਥੇ ਅੱਜ ਸਰਸਵਤੀ ਮਾਂ ਦੀ ਪੂਜਾ ਕੀਤੀ ਗਈ ਆ, ਕੰਜਕਾਂ ਜਮਾਈਆਂ ਗਈਆਂ ਆ। ਉਸ ਤੋਂ ਬਾਅਦ ਰਾਤ ਨੂੰ ਜਾਗਰਣ ਹੋਵੇਗਾ। ਬਹੁਤ ਹੀ ਖੁਸ਼ੀ ਦੀ ਗੱਲ ਆ, ਬੱਚੇ ਅੱਜ ਪਤੰਗ ਵੀ ਚੜ੍ਹਾ ਰਹੇ ਨੇ, ਖੁਸ਼ੀਆਂ ਭਰਿਆ ਮਾਹੌਲ ਆ। ਇੱਥੇ ਦੀ ਪੂਰੀ ਕਮੇਟੀ ਸਾਡੇ ਨਾਲ ਮੌਜੂਦ ਆ। ਮੁੱਖ ਮਹਿਮਾਨ ਨਵਨੀਤ ਐਰੀ ਨੀਤਾ ਜੀ, ਜਿਨ੍ਹਾਂ ਨੇ ਇੱਥੇ ਅੱਜ ਪਹੁੰਚ ਕੇ ਸਾਰਿਆਂ ਦੇ ਵਿੱਚ ਹਾਜ਼ਰ ਹੋਏ ਨੇ। ਗੱਲਬਾਤ ਥੋੜ੍ਹੀ ਜਿਹੀ ਉਹਨਾਂ ਨਾਲ ਕਰ ਲੈਂਦੇ ਆ ਜੀ। ਸਭ ਤੋਂ ਪਹਿਲੇ ਜੀ, ਬਸੰਤ ਪੰਚਮੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਰਿਆਂ ਨੂੰ ਬਸੰਤ ਪੰਚਮੀ ਦੀਆਂ ਬਹੁਤ-ਬਹੁਤ ਮੁਬਾਰਕਾਂ ਢੀਂਗਰਾ ਸਾਹਿਬ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਬਸੰਤ ਪੰਚਮੀ ਦੇ ਇਸ ਮੌਕੇ ਤੇ ਸਾਡੇ ਵੀਰ ਓਮ ਸੁਆਮੀ ਜੀ, ਜਿਹੜੇ ਹਰ ਵੇਲੇ ਹੀ ਸਮਾਜ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਜਿਹੜਾ ਉਹ ਪਾਉਂਦੇ ਰਹਿੰਦੇ ਨੇ ਔਰ ਆਪ ਵੀ ਸਮਾਜ ਸੇਵੀ ਕੰਮ ਜਿਹੜੇ ਉਹ ਕਾਫੀ ਕਰਦੇ ਰਹਿੰਦੇ ਨੇ, ਇਹਨਾਂ ਵੱਲੋਂ ਔਰ ਇਹਨਾਂ ਦੀ ਟੀਮ ਵੱਲੋਂ ਅੱਜ ਬਸੰਤ ਪੰਚਮੀ ਦੇ ਮੌਕੇ ਤੇ ਮਾਂ ਸਰਸਵਤੀ ਦੀ ਜਿਹੜੀ ਪੂਜਾ ਅਰਚਨਾ ਹੈ ਉਹ ਕੀਤੀ ਗਈ ਹੈ ਔਰ ਰਾਤ ਨੂੰ ਜਿਹੜਾ ਹੈਗਾ ਇੱਥੇ ਸਾਰਾ ਰਾਤ ਜਿਹੜਾ ਜਾਗਰਣ ਆ ਉਹ ਚੱਲੇਗਾ। ਔਰ ਬਹੁਤ ਵਧਾਈ ਦੇ ਪਾਤਰ ਨੇ ਸਾਰੇ ਹੀ ਇਹਨਾਂ ਦੇ ਜਿਹੜੇ ਸਹਿਯੋਗੀ ਸੱਜਣ ਵੀ ਨੇ, ਕਿਉਂਕਿ ਉਹਨਾਂ ਮੈਂ ਦੇਖਦਾ ਆਇਆ ਪਹਿਲਾਂ ਬਾਹਰ ਤੋਂ ਹੀ, ਬੜੀ ਨਿਸ਼ਠਾ ਨਾਲ ਔਰ ਸ਼ਰਧਾ ਨਾਲ ਜਿਹੜਾ ਹੈਗਾ ਆ ਇਹ ਲੱਗੇ ਹੋਏ ਨੇ ਟੈਂਟ ਲਗਾਉਣ ਜਾਂ ਹੋਰ ਬਾਹਰ ਲੜੀਆਂ ਦਾ ਪ੍ਰੋਗਰਾਮ ਵੀ ਦੇਖਿਆ। ਇਹਨਾਂ ਦੇ ਆਪਣੇ ਹੀ ਬੰਦੇ ਜਿਹੜੇ ਨੇ ਬੜੀ ਨਿਸ਼ਠਾ ਦੇ ਨਾਲ ਔਰ ਸ਼ਰਧਾ ਦੇ ਨਾਲ ਲੱਗੇ ਨੇ ਇਹ ਪ੍ਰੋਗਰਾਮ ਮਨਾਉਣ। ਔਰ ਤਕਰੀਬਨ ਹਰ ਸਾਲ ਹੀ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਦਾ ਹੈ। ਹਰ ਸਾਲ ਹੀ ਇਹ ਜਿਹੜੇ ਪ੍ਰਵਾਸੀ ਬੰਦੇ ਜਿਹੜੇ ਬਾਹਰੋਂ ਆਪਣੇ ਭਾਈ ਭਰਾ ਆ ਕੇ ਨਕੋਦਰ ਦੇ ਵਿੱਚ ਵਸੇ ਹੋਏ ਨੇ, ਹਰ ਸਾਲ ਹੀ ਇਹ ਬਸੰਤ ਪੰਚਮੀ ਤੇ ਜੋ ਮਾਂ ਸਰਸਵਤੀ ਦੀ ਪੂਜਾ ਅਰਚਨਾ ਕਰਦੇ ਨੇ ਔਰ ਜਾਗਰਣ ਜਿਹੜਾ ਹੈ ਉਹ ਹੁੰਦਾ ਹੈ ਜੀ।
ਜੀ, ਅੱਜ ਊਧਮ ਨਗਰ ਪਹੁੰਚੇ ਹੋ, ਅੱਜ ਕਿਸ ਤਰ੍ਹਾਂ ਦਾ ਮਾਹੌਲ, ਕਿੱਦਾਂ ਦਾ ਲੱਗਾ ਤੁਹਾਨੂੰ ਇੱਥੇ ਆ ਕੇ?
ਬਹੁਤ ਵਧੀਆ ਮਾਹੌਲ ਹੈ ਜੀ। ਦੇਖੋ, ਛੋਟੇ ਛੋਟੇ ਬੱਚੇ ਹੈ, ਪਹਿਲਾਂ ਕੰਜਕਾਂ ਸੀਗੀ, ਇਹਨਾਂ ਨੇ ਕੰਜਕਾਂ ਕੀਤੀ ਹੈ। ਕੰਜਕਾਂ ਕਰਨ ਤੋਂ ਬਾਅਦ ਹੁਣ ਇਸ ਵੇਲੇ ਅਟੁੱਟ ਲੰਗਰ ਜਿਹੜਾ ਇਹਨਾਂ ਦਾ ਹੈਗਾ ਉਹ ਚੱਲੇਗਾ। ਜਿਹੜਾ ਲੰਗਰ ਹੈਗਾ ਸ਼ਾਮ ਤੱਕ ਲੰਗਰ ਇਸੇ ਤਰੀਕੇ ਨਾਲ ਚੱਲੇਗਾ ਔਰ ਸ਼ਾਮ ਨੂੰ ਫਿਰ ਜਿਹੜਾ ਹੈਗਾ ਮਹਾਮਾਈ ਦੀ ਪੂਜਾ ਅਰਚਨਾ ਕਰਕੇ ਉਸ ਤੋਂ ਬਾਅਦ ਜਾਗਰਣ ਜਿਹੜਾ ਹੈ ਉਹ ਸਾਰੀ ਰਾਤ ਚੱਲੇਗਾ ਔਰ ਸਾਰੀ ਰਾਤ ਹੀ ਜੋ ਲੰਗਰ ਦਾ ਪ੍ਰਬੰਧ ਇਹਨਾਂ ਨੇ ਕੀਤਾ ਹੋਇਆ, ਚਾਹ ਪਾਣੀ ਦਾ ਪ੍ਰਬੰਧ ਜਿਹੜਾ ਹੈ ਉਹ ਸਾਰੀ ਰਾਤ ਚੱਲੇਗਾ। ਬਹੁਤ ਚੰਗਾ ਲੱਗਦਾ ਹੈ ਜੀ ਇੱਦਾਂ ਦੀਆਂ ਜਗ੍ਹਾ ਤੇ ਆ ਕੇ, ਜਦੋਂ ਜਿਹੜੇ ਬੰਦੇ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ ਨੇ, ਆਪਣੀਆਂ ਰੂਟਸ ਨਾਲ ਜੁੜੇ ਹੋਏ ਨੇ, ਭੁੱਲੇ ਨਹੀਂ ਉਹ ਸੰਸਕਾਰ, ਉਹ ਜਿਹੜੇ ਸ਼ੁਰੂ ਤੋਂ ਇਹਨਾਂ ਦੇ ਮਾਤਾ ਪਿਤਾ ਨੇ ਇਹਨਾਂ ਨੂੰ ਸੰਸਕਾਰ ਦਿੱਤੇ ਸੀ, ਉਹ ਸੰਸਕਾਰ ਭੁੱਲੇ ਨਹੀਂ। ਚਾਹੇ ਇਹ ਅੱਜ ਨਕੋਦਰ ਆ ਕੇ ਵਸ ਗਏ ਨੇ, ਪਰ ਇਹ ਆਪਣੇ ਸੰਸਕਾਰ ਔਰ ਆਪਣੀਆਂ ਜਿਹੜੀਆਂ ਜੜ੍ਹਾਂ ਆ ਉਹ ਨਾਲ ਲੈ ਕੇ ਆਏ ਆ ਔਰ ਇਸ ਕਰਕੇ ਉਸੇ ਸੰਬੰਧ ਦੇ ਵਿੱਚ ਹੀ ਆਪਾਂ ਨੂੰ ਜੋ ਸ਼ਾਨਦਾਰ ਇਦਾਂ ਦੇ ਪ੍ਰੋਗਰਾਮ ਹੈਗੇ ਆ ਉਹ ਦੇਖਣ ਨੂੰ ਮਿਲਦੇ ਰਹਿੰਦੇ ਆ। ਮੈਂ ਵਧਾਈ ਦਿੰਦਾ ਇੱਕ ਵਾਰੀ ਫੇਰ ਮਿਸਟਰ ਆਪਣਾ ਓਮ ਸਵਾਮੀ ਜੀ ਨੂੰ, ਜਿਨ੍ਹਾਂ ਦੀ ਰਹਿਨੁਮਾਈ ਥੱਲੇ ਔਰ ਜਿਨ੍ਹਾਂ ਦਾ ਵੱਧ ਚੜ੍ਹ ਕੇ ਇਸ ਦੇ ਵਿੱਚ ਸਹਿਯੋਗ ਵੀ ਹੈ, ਜੋ ਇਦਾਂ ਦੇ ਧਾਰਮਿਕ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਨੇ। ਮੇਰੇ ਵੱਲੋਂ ਓਮ ਸਵਾਮੀ ਜੀ ਨੂੰ ਵੀ ਔਰ ਇਹਨਾਂ ਦੀ ਸਾਰੀ ਟੀਮ ਨੂੰ ਵੀ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਢੀਂਗਰਾ ਸਾਹਿਬ।
ਸਮਾਜ ਸੇਵਕ ਨਾਲ ਜੁੜੇ ਨੇ ਜੀ ਅੱਜ।
ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਨੂੰ ਬਸੰਤ ਪੰਚਮੀ ਦੀ ਬਹੁਤ ਵਧਾਈ ਦਿੰਦਾ ਹਾਂ ਔਰ ਮੈਂ ਓਮ ਸਵਾਮੀ ਜੀ ਨੂੰ, ਸਾਰੀ ਟੀਮ ਨੂੰ ਬਹੁਤ ਵਧਾਈ ਦਿੰਦਾ ਹਾਂ। ਇਹ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਅੱਜ ਸਰਸਵਤੀ ਦੀ ਪੂਜਾ ਕੀਤੀ ਹੈ ਤੇ ਰਾਤ ਨੂੰ ਜਾਗਰਣ ਰੱਖਿਆ ਹੈਗਾ। ਮੈਂ ਆਪਣੇ ਵੱਲੋਂ ਤੇ ਸਾਡੀ ਸਾਰੇ ਨਗਰ ਟੀਮ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ।
ਓਮ ਸਵਾਮੀ ਜੀ, ਸਰ, ਇੱਕ ਬਹੁਤ ਵਧੀਆ ਉਪਰਾਲਾ ਤੁਸੀਂ ਕੀਤਾ ਅੱਜ ਬਸੰਤ ਦੀ। ਸਭ ਤੋਂ ਪਹਿਲੇ ਤੁਹਾਨੂੰ ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਮੁਬਾਰਕ ਜੀ।
ਜੀ, ਅੱਜ ਹਰ ਸਾਲ ਕਰਦੇ ਜੀ? ਹਿੰਦੀ ਬੋਲੋਗੇ ਜਾਂ ਪੰਜਾਬੀ ਬੋਲੋਗੇ।
ਨਾ, ਨਾ, ਪੰਜਾਬੀ। ਹਾਂਜੀ, ਹਾਂਜੀ।
ਹਰ ਸਾਲ ਕਰਦੇ ਜੀ ਇਹ ਪ੍ਰੋਗਰਾਮ ਇਸ ਤਰ੍ਹਾਂ?
ਹਾਂ, ਹਰ ਸਾਲ ਹੀ ਕਰਦੇ ਜੀ। ਇਹ ਮੁੰਡੇ ਸਾਰੇ ਨਾਲ ਨਾਲ ਰਲ ਕੇ ਕਰਦੇ ਹੈਗੇ।
ਜੀ।
ਤੋ ਜੋ ਵੀ ਮੇਰੇ ਸੇ ਜੋ ਹੋ ਸਕਦਾ ਜੀ ਸਪੋਰਟ, ਮੈਂ ਇਹਨਾਂ ਦਾ ਕਰਦਾ ਰਹਿੰਦਾ ਹੂੰ ਜੀ।
ਜੀ।
ਮਹਾਮਾਈ ਦੀ ਕਿਰਪਾ ਹੋ ਜਾਂਦੀ।
ਬੜੀ ਖੁਸ਼ੀ ਹੁੰਦੀ ਆ ਜੀ ਇਦਾਂ ਦੇ ਮੌਕੇ ਆ ਕੇ, ਜਦੋਂ ਇੱਕ ਬਸੰਤ ਦਾ ਤਿਉਹਾਰ ਹੋਵੇ, ਬੱਚੇ ਪਤੰਗ ਵੀ ਚੜਾ ਰਹੇ ਨੇ, ਤੁਸੀਂ ਸਰਸਵਤੀ ਮਾਂ ਦੀ ਪੂਜਾ ਵੀ ਕਰਵਾਈ ਆ, ਕੰਜਕਾਂ ਵੀ ਜਮਾਈਆਂ ਔਰ ਲੰਗਰ ਵੀ ਚੱਲੇਗਾ ਔਰ ਜਾਗਰਨ ਵੀ ਚੱਲੇਗਾ।
ਜੀ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਤਾਂ ਮੈਨੂੰ ਤਾਂ ਉਹ ਤਾਂ ਬਾਕੀ ਸਾਰਿਆਂ ਨੂੰ ਪਤਾ, ਦੱਸ ਹੀ ਰਹੇ ਕਿੱਦਾਂ ਦਾ ਪ੍ਰੋਗਰਾਮ। ਬਸ ਇੱਕ ਮਾਤਾ ਦੀ ਕਿਰਪਾ ਹੈ ਜੋ ਆਈ ਸਾਲ ਅਸੀਂ ਕਰੀ ਜਾਂਦੇ ਹਾਂ ਔਰ ਬੜਿਆਂ ਦਾ ਆਸ਼ੀਰਵਾਦ ਹੁੰਦਾ ਹੈ ਜੀ।
ਜੀ।
ਸਾਰੇ ਰਲ ਮਿਲ ਕੇ ਕਰੀ ਜਾਂਦੇ ਆ ਜੀ ਪ੍ਰੋਗਰਾਮ ਔਰ ਸਾਰੇ ਬੱਚੇ ਰਲ ਮਿਲ ਕੇ ਜੋ ਸ਼ੁਰੂ ਤੋਂ ਚੱਲਿਆ ਰਹੇ ਨੇ।
ਜੀ।
ਇਹਨਾਂ ਦੇ ਪਿਤਾ, ਇਹਨਾਂ ਦੇ ਤਾਇਆ ਜੀ, ਇਹਨਾਂ ਨੇ ਸ਼ੁਰੂਆਤ ਕੀਤੀ ਸੀ, ਬਾਅਦ 'ਚ ਫਿਰ ਮੈਂ ਵੀ ਨਾਲ ਹੋ ਕੇ ਆਹ ਪ੍ਰੋਗਰਾਮ ਕਰੀ ਜਾਂਦਾ।
ਮੈਂ ਸੁਮਨਜੀਤ ਕੁਮਾਰ ਜੀ।
ਜੀ, ਹਾਂਜੀ। ਕਿਸ ਤਰ੍ਹਾਂ ਲੱਗਾ ਜੀ ਅੱਜ ਤੁਹਾਨੂੰ?
ਬਹੁਤ ਬਹੁਤ ਵਧੀਆ ਜੀ, ਹਰੇਕ ਸਾਲ ਬਹੁਤ ਧੂਮਧਾਮ ਨਾਲ ਅਸੀਂ ਮਨਾਉਂਦੇ ਜੀ।
ਜੀ।
ਬਹੁਤ ਮਹੱਲੇ ਵਾਲੇ ਸਾਰੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਜੀ।
ਜੀ, ਲੰਗਰ ਉਹ ਤੋਂ ਇਲਾਵਾ ਹੋਰ ਰਾਤ ਦਾ ਪ੍ਰੋਗਰਾਮ?
ਰਾਤ ਦਾ ਜੀ ਆਪਣੇ ਤਿੰਨ ਸਿੰਗਰ ਆ ਤੇ ਦਿੱਲੀ ਤੋਂ ਆਪਣੇ ਸੁੱਪੀ ਬੰਗਾ, ਵਿਸ਼ਾਲ ਅਘੋਰੀ ਗਰੁੱਪ ਆਏ ਆ ਦਿੱਲੀ ਤੋਂ ਜੀ।
ਵਿਸ਼ਾਲ ਅਘੋਰੀ।
ਹਾਂਜੀ।
ਅੱਛਾ ਜੀ, ਜੋ ਝਾਂਕੀਆਂ ਦੇ ਨਾਲ ਆਪਣੇ।
ਹਾਂਜੀ, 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 ਹਾਂਜੀ।
ਹਾਂ, ਅੱਜ ਦੇ ਦਿਨ ਤੇ ਇੱਥੇ ਬੜੀ ਅੱਜ ਦਾ ਸੰਗਤ ਇਕੱਠੀ ਹੋਈ ਆ ਸਾਰੀ, ਮਾਤਾ ਸਰਸਵਤੀ ਦੀ ਪੂਜਾ ਕਰਦੇ ਆ, ਬਹੁਤ ਇਹਨਾਂ ਦਾ ਪਿਆਰ ਬਣਦਾ ਆ, ਏਕਤਾ ਹੁੰਦੀ ਆ, ਬੜੀ ਖੁਸ਼ੀ ਦੀ ਗੱਲ ਆ। ਮੈਂ ਅੱਜ ਦੇ ਦਿਨ ਤੇ ਸਾਰੇ ਇਹਨਾਂ ਨੂੰ, ਪਰਿਵਾਰ ਨੂੰ, ਕਮੇਟੀ ਨੂੰ, ਸਾਰਿਆਂ ਨੂੰ ਵਧਾਈ ਦਿੰਦਾ, ਬਹੁਤ ਬਹੁਤ ਵਧਾਈ ਦਿੰਦਾ।
ਤੋ ਬਹੁਤ ਬਹੁਤ ਸ਼ੁਕਰੀਆ ਜੀ। ਊਧਮ ਸਿੰਘ ਨਗਰ ਨਕੋਦਰ ਦੀਆਂ ਤਸਵੀਰਾਂ ਦਿਖਾ ਰਹੇ ਸੀ ਤੁਹਾਨੂੰ, ਜਿੱਥੇ ਅੱਜ ਬਸੰਤ ਪੰਚਮੀ ਦੇ ਮੌਕੇ ਤੇ ਸਰਸਵਤੀ ਪੂਜਨ ਕੀਤਾ ਗਿਆ ਆ, ਕੰਜਕਾਂ ਜਮਾਈਆਂ ਗਈਆਂ ਆ, ਸਾਰਾ ਦਿਨ ਲੰਗਰ ਚੱਲੇਗਾ ਔਰ ਰਾਤ ਨੂੰ ਮਹਾਮਾਈ ਦਾ ਜੋ ਜਾਗਰਣ ਹੋਵੇਗਾ। ਜਾਗਰਣ ਦੇ ਵਿੱਚ ਇਹਨਾਂ ਨੇ ਦੱਸਿਆ ਬਹੁਤ ਬਹੁਤ ਦੂਰੋਂ ਪਾਰਟੀਆਂ ਆ ਰਹੀਆਂ, ਉਹ ਦਿੱਲੀ ਤੋਂ ਵਿਸ਼ੇਸ਼ ਪਾਰਟੀ ਆ ਰਹੀ ਆ, ਜਿਹੜਾ ਕਿ ਮਹਾਮਾਈ ਦੀਆਂ ਭੇਟਾਂ ਦਾ ਗੁਣਗਾਨ ਕਰਨਗੇ। ਤੋ ਇੱਥੇ ਦੀ ਸਾਰੀ ਸੰਗਤ ਸਾਡੇ ਨਾਲ ਮੌਜੂਦ ਆ। ਤੋ ਤਸਵੀਰਾਂ ਤੁਹਾਨੂੰ ਊਧਮ ਸਿੰਘ ਨਗਰ ਤੋਂ ਦਿਖਾ ਰਹੇ ਹਾਂ ਬਸੰਤ ਪੰਚਮੀ ਦੇ ਮੌਕੇ ਤੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।